ਕੀ ਸਕੀਮਾਂ ਲਾਉਣ ਲੱਗੇ ਤੁਸੀਂ ਦਾਦੀ ਪੋਤਾ?
ਓਦਾਂ ਹੀ ਲੱਗੇ।
ਜਸਮਨ, ਕੀ ਕਰਦੇ ਪਏ ਤੁਸੀਂ ਪਤਾ?
ਤੇ ਕੁਛ ਵੀ ਨਹੀਂ।
ਕਿਹੜੀ ਖੇਡ ਖੇਡਦੇ ਪਏ ਬੀਬੀ ਦੇ ਨਾਲ?
ਮੈਂ ਕੁਛ ਵੀ ਨਹੀਂ, ਏਦਾਂ ਹੀ ਹੈ ਬੈਠੇ।
ਕੁਛ ਵੀ ਨਹੀਂ।
ਮੈਂ ਬੈਠੇ ਮੈਂ ਬੈਠੇ ਹੀ ਹੈ। ਮੈਂ ਕੱਲ ਕਿੱਥੇ ਗਈਆਂ ਸੀ ਤੁਸੀਂ?
ਕੁਛ ਵੀ ਕਿੱਥੇ ਨੀ।
ਨਾ ਕਿ ਤੂੰ ਦੱਸਦੀ ਨਹੀਂ ਕੁਝ ਨਹੀਂ ਤੇ ਚੋਰੀ ਚੋਰੀ ਚੱਲ ਜਾਂਦੀ, ਕਿੱਥੇ ਜਾਂਦੀ ਹੈ?
ਚੱਲ ਹਾਂ, ਪੈ ਗਏ ਪੰਗਾ ਅੱਜ।
ਹੈਂ?
ਬੀਬੀ, ਕੀ ਹੋਇਆ? ਗੱਲ ਕੀ ਹੋਈ ਮਤਲਬ?
ਕੱਲ ਕਿਤੇ ਗਈ ਇਹ, ਪਤਾ ਨੀ ਕਿੱਥੇ ਗਈ, ਮੈਨੂੰ ਦੱਸ ਕੇ ਨਹੀਂ ਗਈ। ਇਹਦਾ ਫਰਜ਼ ਨਹੀਂ ਮੈਨੂੰ ਦੱਸ ਕੇ ਜਾਣਾ?
ਦੱਸ ਹੁਣ।
ਹੈਂ?
ਇਹ ਵੀ ਗੱਲ ਸਹੀ ਆ ਓਦਾਂ।
ਮੈਂ ਘਰ ਮੈਂ ਘਰ ਚੋਂ ਹੈ ਨਹੀਂ ਗੀ।
ਚੱਲ ਹਾਂ।
ਘਰ 'ਚ ਤੇ ਹੈਗੀ ਆ।
ਹਾਂ।
ਪੁੱਤ, ਇੱਕ ਮਿੰਟ ਗੱਲ ਸੁਣ ਲੈਣ ਦੋ।
ਪਰ ਡਰ ਲੱਗਦਾ ਜਿਹੜਾ ਆ- ਐਡਾ ਵੱਡਾ ਬੰਬ ਸੁੱਟ ਦੇਣੀ ਗੱਲ ਕਰਕੇ, ਤੇ ਉਹ ਤੋਂ ਡਰ ਲੱਗਦਾ ਮੈਨੂੰ ਦੱਸਦੀ ਨੀ।
ਬਹੁਤ ਬੰਬ ਨਹੀਂ ਤਾਂ ਬੰਬ ਦਾ ਬੰਦਾ ਚੱਲ ਦੱਸ ਜਾਂਦਾ ਵੀ ਮੈਂ ਹੀ ਕਿਤੇ ਚੱਲੀ ਆ ਹਨਾ।
ਆਹ ਤੇ ਤਾਂ ਇੱਥੇ ਕਿਹੜਾ ਕੀ ਹੋ ਜਾਣਾ, ਨਾਲੇ ਬੰਦੇ ਨੂੰ ਇਹ ਹੁੰਦਾ ਕਿ ਚੱਲ ਮੈਨੂੰ ਦੱਸ ਕੇ ਗਈ ਆ।
ਮੈਨੂੰ ਮੈਨੂੰ ਫਿਕਰ ਜਿਹਾ ਹੋ ਗਿਆ, ਮੈਂ ਕਿਹਾ ਕਿੱਥੇ ਗਈਆਂ ਵਾ ਪਤਾ ਨੀ।
ਨਹੀਂ, ਦੱਸ ਕੇ ਤੇ ਜਾਣੀ ਹੁੰਦੀ ਆ ਹਰ ਵਾਰੀ, ਮੈਂ ਜਿੱਥੇ ਵੀ ਜਾਣਾ ਦੱਸ ਕੇ ਜਾਣੀ ਆ। ਕੱਲ ਮੈਂ ਤਾਂ ਨਹੀਂ ਦੱਸਿਆ, ਮੈਂ ਇੱਕ ਸੂਟ ਲਿਆਉਣਾ ਸੀ।
ਅੱਛਾ।
ਤੇ ਤੈਨੂੰ ਪਤਾ ਜਦੋਂ ਮੈਂ ਸੂਟ ਲਿਆਵਾਂ ਕਿਤੇ ਤੇ ਬੀਬੀ ਦਾ ਤੇ ਬੁਰਾ ਹਾਲ ਹੋ ਜਾਂਦਾ।
ਹਾਂ।
ਮੈਂ ਕਿਉਂ ਮੈਂ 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 ਕਿਹੜਾ ਲੈ ਕੇ ਦਿੰਦੀ, ਬੁਰਾ ਹਾਲ ਮੇਰਾ ਕਾਹਨੂੰ ਹੋਣਾ।
ਬੀਬੀ, ਹੈਗੀ ਗੱਲ ਇਹ ਸੱਚੀ ਆ।
ਨਹੀਂ, ਇਹਨਾਂ ਤੇ ਕਹਿਣਾ ਹੀ ਹੁੰਦਾ ਨਾ ਜਦੋਂ ਆਉਣਾ ਨਾ, ਤੇਰਾ ਸੂਟਾਂ ਨਾਲ ਰੱਜ ਨਹੀਂ ਹੁੰਦਾ।
ਚਲੋ ਕੋਈ ਗੱਲ ਨਹੀਂ, ਤੂੰ ਜਿੰਨੇ ਮਰਜ਼ੀ ਸੂਟ ਪਾ, ਮੈਂ ਕਿਹੜਾ ਕਾਹਨੂੰ ਕਹਿਣਾ।
ਆ ਸੂਟਾਂ ਦਾ ਤਾਂ ਕੋਈ ਮੁੱਦਾ ਮੁੱਦਾ ਨਹੀਂ ਐਡਾ।
ਆਹ ਸੂਟਾਂ ਦੀ ਕਿਹੜੀ ਗੱਲ ਹੈ?
ਦੱਸ ਯਾਰ, ਸੂਟਾਂ ਦੇ ਕਿਉਂ ਕਹਿਣਾ ਮ- ਹਾਂ।
ਮੈਂ ਆਉਣਾ ਹੀ ਆ।
ਭਾਵੇਂ ਸੂਟ ਲਿਆਵਾਂ, ਭਾਵੇਂ ਚੁੰਨੀ ਲਿਆਵਾਂ ਹਨਾ, ਤੇ ਫੇਰ ਤੇ ਬੇਬੇ ਨੂੰ ਖੁਸ਼ ਹੋਣਾ ਚਾਹੀਦਾ ਕਿ ਨਹੀਂ?
ਆਹ ਤਾਂ ਚੁੰਨੀ ਬੜੀ ਸੋਹਣੀ ਆ ਤਾਂ।
ਪਰ ਮੈਂ ਖੁਸ਼ ਨਾਲ ਲੈ ਚੁੰਨੀ ਦਿੱਤੀ, ਮੈਂ ਲੈ ਲਈ ਉਸੇ ਵੇਲੇ।
ਇਹ ਕੱਲ ਦੀ ਲਈ ਆ, ਲਾਈ ਨਹੀਂ ਓਦਾਂ।
ਨਾ ਉਹਨੇ ਅੱਗੇ ਮੈਂ ਪਹਿਲਾਂ
ਲਾਈ ਨਹੀਂ ਮੈਂ। ਮੈਂ ਕਿਹੜਾ
ਇਹ ਠੰਡੀਆਂ ਠੰਡੀਆਂ ਚੁੰਨੀਆਂ ਵਧੀਆ ਰਹਿੰਦੀਆਂ ਹਨਾ।
ਮੈਂ ਕਿਹੜਾ ਕਹਿੰਦੀ ਵੀ ਮੈਂ ਨਹੀਂ ਲੈਂਦੀ ਹੈਂ?
ਫੇਰ
ਇਹਦੇ ਮਨ 'ਚ ਹੁੰਦੀ ਹੋਏਗੀ, ਮੇਰੇ ਮਨ 'ਚ ਕੋਈ ਇਹੋ ਜਿਹੀ ਗੱਲ ਨਹੀਂ।
ਫੇਰ ਕੀ ਹੋਇਆ ਵੀ ਜਿੱਦਣ ਕਰਕੇ ਇੰਟਰਵਿਊ ਸੀ, ਤੈਨੂੰ ਪਤਾ ਹੀ ਆ ਕਿੰਨੀ ਲੜਾਈ ਹੋਈ ਸਾਡੀ ਚੁੰਨੀ ਤੋਂ।
ਹਾਂ।
ਮੈਂ ਕਿਹਾ ਵੀ ਸੋਹਣੀ ਚੁੰਨੀ ਲੈ ਕੇ ਜਾਣੀ ਉੱਤੇ।
ਆਹੋ, ਇਹ ਬੀਬੀ ਕਵੇ ਉਦਾਂ ਦੀ ਚੁੰਨੀ ਲੈ ਜਾਣੀ ਆ ਕੋਈ ਪੁਰਾਣੀ।
ਤੇ ਇਹ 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 ਹੀ ਕਵੇ ਨਾ ਮੈਂ ਆਹ ਹੀ ਚੁੰਨੀ ਖੜਨੀ ਆ ਤੇ ਆਹ ਹੀ ਮੈਂ ਜੁੱਤੀ ਪਾਉਣੀ ਆ ਹਨਾ।
ਹਾਂ।
ਜਦੋਂ ਆਪਾਂ ਵਧੀਆ ਕੱਪੜੇ ਚੁੰਨੀ ਲੈ ਕੇ ਜੁੱਤੀ ਲੈ ਕੇ ਜਾਂਦੇ ਫਿਰ ਪਾਉਣੀ ਚਾਹੀਦੀ ਆ।
ਉਹ ਚੁੰਨੀ ਫੇਰ ਹੁਣ ਕਹਿੰਦੀ ਚਿੱਟੀ ਲੈ ਲੈ, ਚਿੱਟੀ ਲੈਣੀ ਸੀ, ਹੋਰ ਫਿਰ ਕਿਹੜੀ ਲੈਣੀ ਸੀ?
ਹਾਂ।
ਨਹੀਂ, ਚਿੱਟੀ ਜ਼ਰੂਰੀ ਲੈਣੀ ਆ, ਆਪਾਂ ਹਨਾ ਜਾਣਾ ਸੀ ਤੇ ਚਿੱਟੀ ਆ ਆ ਏਦਾਂ ਦੀਆਂ ਸੋਹਣੀਆਂ ਲੱਗਦੀਆਂ।
ਐਵੇਂ ਮੈਂ ਚਿੱਟੀ ਲੈ, ਆਹ ਸੂਟ ਪਾਇਆ ਸੀ ਤੂੰ ਡਾਲਵਾ ਜਿੱਦਣ ਗਈ ਆ।
ਸੂਟ ਤੇ ਨਹੀਂ, ਜਿੱਦਣ ਡਾਲਵਾਲ ਨਹੀਂ ਉੱਥੇ ਗਏ ਆਪਾਂ ਜਿੱਦਣ ਇੰਟਰਵਿਊ ਸੀ।
ਆਹ ਤਾਂ ਉਹ ਤੂੰ ਕਹਿੰਦੀ ਚਿੱਟੀ ਲੈ ਲੈ, ਚਿੱਟੀ।
ਇੰਟਰਵਿਊ ਤੇ ਸਾਰੇ ਹੀ ਦੇਖ ਕੇ ਖੁਸ਼ ਹੋਏ, ਕਹਿੰਦੇ ਵੀ ਇੰਨੀ ਸੋਹਣੀ ਉਹ ਚੁੰਨੀ, ਸਾਰਿਆਂ ਨੇ ਪਸੰਦ ਕੀਤੀ।
ਆਹੋ, ਸਹੀ ਗੱਲ ਆ।
ਤੇ ਮਤਲਬ ਮੈਂ ਇੰਨਾ ਧਿਆਨ ਰੱਖਦੀ ਆ ਆਪਣੀ ਬੇਬੇ ਦਾ ਹਨਾ,
ਹਾਂ, ਇਹ ਤੇ ਗੱਲ ਹੈਗੀ ਆ।
ਤੂੰ ਹੀ ਰੱਖਣਾ ਪੁੱਤ, ਹੋਰ ਕਿਹਨੇ ਰੱਖਣਾ?
ਹੈਗੀ ਕਿ ਨਹੀਂ ਹੈਗੀ? ਤੇ ਫੇਰ ਸਾਰਿਆਂ ਨੇ ਕਿਹਾ ਨਾ ਸੋਹਣੀ ਲੱਗਦੀ ਹੈ, ਤੇ ਤੁਸੀਂ ਇੱਥੇ ਮੇਰੇ ਨਾਲ ਲੜਾਈ ਕੀਤੀ ਵੀ ਨਹੀਂ ਆਹ ਨਹੀਂ ਮੈਂ ਚੁੰਨੀ ਲੈਣੀ।
ਨਹੀਂ, ਲੜਾਈ ਨਹੀਂ, ਲੜਾਈ ਕਹਿੰਦੀ ਚਿੱਟੀ ਲੈ, ਮੈਂ ਕਿਹਾ ਚਿੱਟੀ ਫੇਰ ਇਹੋ ਹੀ ਆ, ਉਹ ਮੈਨੂੰ ਪਤਾ ਨਹੀਂ।
ਉਹੀ ਜੇ ਭੂਆ ਦੇ ਜਾਣਾ ਹੋਵੇ ਨਾ ਤੇ ਫੇਰ ਦੇਖੂਗੀ ਕਿਹੜੀ
ਤੇ
ਨਾ ਨਾ, ਮੈਨੂੰ ਪਤਾ ਨਹੀਂ ਇਹ ਕੱਢੀ ਕਹੇ, ਮੈਨੂੰ ਇਹ ਚੇਤਾ ਹੀ ਨਹੀਂ ਗਿਆ, ਇਹਨੇ ਫਿਰ ਦਿੱਤੀ ਕੱਢ ਕੇ ਤੇ ਫਿਰ ਮੈਂ ਉਹ ਖੜੀ ਉੱਤੇ ਉਹ
ਚੁੰਨੀ। ਹੂੰ।
ਹਾਂ, ਫਿਰ ਫਿਰ ਕਿੰਨੀ ਸੋਹਣੀ ਲੱਗੀ ਉਹ ਚੁੰਨੀ, ਸਾਰਿਆਂ ਨੇ ਕਿਹਾ ਵੀ ਸੋਹਣੀ ਲੱਗਦੀ।
ਕੁੜੀ ਆ ਤੇ ਫੇਰ ਮੈਂ ਕਿਹੜਾ ਤੇਰਾ ਕਿ
ਇੱਕ ਪਾਸੇ ਤੇ ਸੋਹਣੀ ਸੁਨੱਖੀ ਬੜੀ, ਦੂਜੇ ਪਾਸੇ ਕੱਪੜੇ ਉਦਾਂ ਦੇ ਪਵਾ ਤੇ ਤੇ ਕਿਤੇ ਉੱਥੇ ਬਹਿ ਜਾ ਬਹਿ ਜਾ, ਪਰ ਮੇਰੀ ਤੇ ਇਹਨੇ ਐਨ ਕੁੱਤੇ ਖਾਣੀ ਚੰਗੀ ਤਰ੍ਹਾਂ ਕਰ ਦਿੱਤੀ।
ਹੂੰ। ਹਾਂ, ਮਿੱਟੀ ਪਲੀਤ ਕਰ ਛੜੀ ਜੀ, ਮਿੱਟੀ ਪਲੀਤ।
ਕਰਦੀ ਮੈਂ ਇੰਨਾ ਸਵਾਰ ਸਵਾਰ ਕੇ ਕਰਦੀ ਆ।
ਓਏ ਚੱਲ ਕਰਨੀ ਆ ਕੁੱਤੇ ਖਾਣੀ ਤੂੰ ਤੇਰੀ ਵੀ ਕਰਨੀ, ਤੂੰ ਦੱਸ ਓਏ।
ਮਤਲਬ ਸੱਸਾਂ ਦਾ ਇਹ ਫਰਜ਼ ਹੁੰਦਾ।
ਮੇਰੇ ਮੈਂ ਤਾਂ ਕੁਛ ਕਿਹਾ,
ਤੂੰ ਨਾਲ ਮੁੰਨੀ ਆ, ਤੂੰ ਤਾਂ ਬੰਦੇ ਕਦੀ ਕਦੀ ਮਾਂ ਦਾ ਬਣ ਜਾਂਦਾ, ਕਦੀ ਤੂੰ ਬੀਬੀ ਦਾ ਬਣ ਜਾਂਦਾ।
ਮੈਂ ਤੇ ਬੀਬੀ ਅੱਜ ਕੁਛ ਕਿਹਾ ਹੀ ਨਹੀਂ, ਅੱਜ ਤੇ ਮੈਂ ਕੋਈ ਗੱਲ ਹੀ ਨਹੀਂ ਕੀਤੀ।
ਨਾ ਤੂੰ ਤਾਂ ਤੂੰ ਆ ਗੁੱਜੀਆਂ ਰਮਦਾ ਬਣ ਡਿਆ ਜਿਹੜਾ।
ਨਹੀਂ। ਅੱਛਾ, ਮੇਰੀ ਗੱਲ ਸੁਣ ਅਮਰਤ,
ਮੈਂ ਤੇ ਕੋਈ ਗੱਲ, ਮੈਂ ਕੋਈ ਇਸ਼ਾਰਾ ਮਾਰਿਆ? ਹਾਂ
ਆ ਦੇਖ ਲੈ ਤੇਰਾ ਕੀ
ਨਹੀਂ ਸੱਸਾਂ ਦਾ ਇਹ ਫਰਜ਼ ਹੁੰਦਾ ਵੀ ਸੱਸਾਂ ਮਰ ਜਾਣ ਏਦਾਂ, ਸੱਸਾਂ ਨੂੰਹਾਂ ਮਰ ਜਾਣ ਸਵਾਰਦੀਆਂ ਸੱਸਾਂ ਨੂੰ,
ਕਹਿ ਮੈਨੂੰ ਨਹੀਂ ਕਹਿਣਾ ਕੁਛ
ਹਾਂ।
ਹੈਨਾ, ਤੇ ਸੱਸਾਂ ਅੱਗੋਂ ਏਦਾਂ ਕੁੱਤੇ ਖਾਣੀ ਵੀ
ਕਹਿੰਦੇ
ਤੂੰ ਕੁਛ ਨਹੀਂ ਕਹਿਣਾ।
ਉਹ ਵੀ ਸਾਰੇ ਵਰਲਡ 'ਚ ਪਤਾ ਲੱਗਾ ਵੀ ਇਹ ਨੂੰਹ ਨਹੀਂ ਪਸੰਦ ਆਈ ਬੇਬੇ ਨੂੰ।
ਇਹ ਲੈ ਉਹ ਮੈਂ ਨਹੀਂ ਬਾਬਾ ਨੂੰ ਮੈਂ ਕੁਛ ਨਹੀਂ, ਮੈਂ ਤਾਂ ਇੰਨੀ ਗੱਲ ਕਹੀ ਮੈਂ ਵੀ ਮੇਰੇ ਪੁੱਤ ਨੂੰ
ਭਰਾਵਾ ਹੁਣ ਮੈਂ ਕੀ ਕਵਾਂ ਹੁਣ ਤੁਹਾਡੀ। ਚੱਲ ਆ ਵੀ ਆ ਵੀ ਦੁਨੀਆ ਵੇਖਦੀ, ਇੱਥੇ ਕਹਿ ਦੇ ਕਿ ਮੇਰੀ ਨੂੰਹ ਸਭ ਤੋਂ ਸੋਹਣੀ ਆ ਬੀਬੀ, ਇਹਨੂੰ ਇਹਨੂੰ ਕਹਿ ਦੇ।
ਸੋਹਣੀ ਮੈਂ ਆ ਮੈਂ ਕਹਿੰਦੀ, ਮੈਂ ਤਾਂ ਕਹਿੰਦੀ ਸਭ ਤੋਂ ਸੋਹਣੀ ਹੈ, ਚੰਗੀ ਹੈ, ਪਿਆਰ ਕਰਦੀ ਹੈ ਬੜਾ, ਮੈਨੂੰ ਸਾਂਭਦੀ ਸਾਂਭਦੀ ਹੈ, ਮੈਨੂੰ ਸਾਂਭਦੀ
ਲੈ ਹੁਣ ਠੀਕ ਆ, ਹੁਣ ਠੀਕ ਆ।
ਨਹੀਂ, ਸੋਹਣੀ ਤਾਂ ਮੈਂ ਚਲੋ ਹੈ ਨਹੀਂ ਹਨਾ, ਪਰ ਬੇਬੇ ਨੂੰ ਕਹਿਣਾ ਚਾਹੀਦਾ ਵੀ ਸੋਹਣੀ ਹੈ, ਸੋਹਣੀ
ਹੈ।
ਹਾਂ,
ਤਾਂ ਮੈਂ ਹੈ ਨਹੀਂ ਹਨਾ।
ਸੋਹਣੀ ਨਹੀਂ ਸੋਹਣੀ ਸੋ- ਸੋਹਣੀ ਸੋ- ਸੋਹਣੀ ਤੇ ਲੈਂਦੀ ਉਹਦਾ ਲੈਂਦੀ ਸੀ, ਮਾੜੀ ਦਿੰਦੇ
ਸੋਹਣਾ ਬੰਦਾ ਸੀਰਤ ਤੋਂ ਹੁੰਦਾ, ਸੂਰਤ ਤੋਂ ਸੋਹਣਾ ਨਹੀਂ ਹੁੰਦਾ।
ਨਹੀਂ, ਉਹ ਉਹ ਤਾਂ
ਹਾਂ,
ਤੇਰਾ ਮੇਰਾ ਮੁੰਡਾ ਸੋਹਣਾ ਸੀ ਤਾਂ ਮੇਰੀ ਨੂੰਹ ਵੀ ਤਾਂ ਸੋਹਣੀ ਹੋਣੀ।
Dhami ਸਾਹਿਬ ਨੇ ਕਿਹਾ ਵੀ ਸੋਹਣੀ ਹੈ।
ਸੋਹਣੀ ਹੋਣੀ ਆ।
ਉਹ ਮੁੰਡੇ ਮੇਰੀ ਜਿਹੜੀ ਪਸੰਦ ਸੀ, ਮੈਂ ਉਦੋਂ ਇਹ ਵੀ ਗੱਲ ਕਹੀ
ਨਹੀਂ, ਉਹਦਾ ਗੱਲ ਬੀਬੀ ਨੇ ਸਹੀ ਕੀਤੀ ਕਿ ਮੇਰੇ ਮੁੰਡੇ ਨੂੰ ਪਸੰਦ ਆ ਤੇ ਮੇਰੀ ਪਸੰਦ ਆ।
ਉਹ ਮੇਰੀ ਪਸੰਦ ਹੈ, ਹੁਣ ਮੈਂ ਪਸੰਦ ਕਰ ਲੈਂਦੀ ਮੁੰਡੇ ਦੇ ਨਾਂ ਦੀ ਤਾਂ ਫਿਰ ਫਾਇਦਾ ਕੀ ਹੋਣਾ ਸੀ?
ਨਾ ਆਉਂਦੀ। ਹਾਂ, ਸਹੀ ਗੱਲ ਆ, ਮੁੰਡੇ ਨੇ ਪਸੰਦ ਕਰਤੀ ਤੇ ਮੇਰੀ ਪਸੰਦ ਆ।
ਅੱਜ ਕੱਲ੍ਹ ਅੱਜ ਕੱਲ੍ਹ ਚੱਲਦੀ ਗੱਲ ਹੈ।
ਜਿਹੜੀ ਮਾਂ ਪਸੰਦ ਕਰਦੀ ਹੈ, ਮੁੰਡਾ ਨਾ ਨਹੀਂ ਕਰ ਸਕਦਾ। ਹੁਣ ਮਾਂ ਨੇ ਪਸੰਦ ਨਹੀਂ ਕੀਤੀ।
ਨਹੀਂ ਨਹੀਂ, ਗੱਲ ਪਤਾ ਕੀ ਆ, ਮੁੰਡਾ ਮੁੰਡੇ ਦੀ ਪਸੰਦ ਨਾ ਹੋਏਗੀ ਤੇ ਘਰ ਕਿੱਦਾਂ ਚੱਲੂ, ਫੇਰ ਉਹਨੇ ਕਿੱਦਾਂ ਰਹਿਣਾ?
ਉਹ ਫੇਰ ਕਿੱਦਾਂ ਰਹਿੰਦੇ ਹੁਣ ਹੁਣ ਉਹ ਤੈਨੂੰ ਦੱਸਿਆ ਨੀ ਗਾਂ ਕੁੜੀ ਹੈ ਜਿਹੜੀ ਆ ਬੰਦੇ ਨੇ ਤੱਕ ਹੋਇਆ ਉਹ ਹੁਣ
ਇਹ ਗੱਲ ਬੀਬੀ ਸਹੀ ਵੀ।
ਬੜੀ ਆ ਵੀ ਮੇਰੀ ਬੇਬੇ ਦੀ ਇੰਟਰਵਿਊ ਹੋਈ ਹੈ ਹਨਾ, ਇਹ ਕੋਈ ਛੋਟੀ ਜਿਹੀ ਗੱਲ ਥੋੜੀ ਹੈ।
ਮੰਮੀ ਮੇਰੀ ਕਹਿੰਦੀ ਹੁੰਦੀ ਇੰਟਰਵਿਊ ਹੋਊਗੀ ਅਮਰਤ ਤੇਰੀ ਕਦੀ ਕੋ, ਮੈਂ ਗਾਣੇ ਗੁਣੇ ਪਹਿਲਾਂ ਗਾਉਣਾ ਹੁੰਦਾ ਸੀ, ਤੇ ਮਹਾਰਾਜ ਨੇ ਵੇਖ ਲਾ ਬੀਬੀ ਇੰਟਰਵਿਊ ਕਰਾ ਹੀ ਦਿੱਤੀ।
ਮੈਂ
ਤਾਂ ਮੇਰੇ ਕਿੰਨੇ ਮੇਰਾ ਜੋ ਗਾਣਾ ਇਹਨੇ ਸਭ ਇਹਨੂੰ ਦੇ ਦਿੱਤਾ ਜਿੰਨਾ ਹੀ ਹੁਣ ਹੁਣ ਗਾਣੀ ਤੇਰੇ ਕੋਲ ਹੁਣ ਕੋਈ ਗਾਣਾ ਨਹੀਂ ਮੇਰੇ ਕੋਲ ਹੁਣ ਕੋਈ
ਆ ਤੂੰ ਜਿਹੜੀ ਕਾਪੀ ਦਿੱਤੀ ਸੀ, ਆਹੋ ਤੂੰ ਮੈਨੂੰ ਦੇਤੀ ਕਾਪੀ ਲਿਖੀ, ਸਾਰਾ ਮੈਨੂੰ ਦੇ ਤੇ ਤੇਰੀ ਕੈਸਟ ਰਿਕਾਰਡ ਹੁੰਦੀ ਆ।
ਦੇ ਹੀ ਦੇ ਹੀ ਦਿੱਤੇ ਸਮਝ ਲੈ।
ਮਹਾਰਾਜ ਚੱਲ ਇੱਕ ਨਿੱਕਾ ਜਿਹਾ ਹੋ ਜਾਵੇ ਫੇ।
ਮਤਲਬ ਸੁਣਾ ਤੇ
ਜਿਹੜਾ ਮੈਂ ਕਦੀ ਗਾਣਾ ਇਹਦਾ ਗਾਵਾਂ ਨਾ, ਮੈਂ ਤਾਂ ਮੈਂ ਤਾਂ ਸ਼ਰਮ ਸ਼ਰਮ ਵੀ ਲਾਤੀ ਵੀ ਮੈਂ
ਤੇ ਅੱਜ ਕਿਹੜਾ ਸੁਣਾਉਣਾ? ਜਸਮਨ ਨੇ ਸੁਣਨਾ ਤੁਹਾਡਾ। ਉਹ ਉਹ ਕਿਹੜਾ ਮਾੜੀ ਕੀਤੀ ਨੇ।
ਬੀਬੀ ਸੁਣਾ ਦੇ ਫੇ ਨਿੱਕਾ ਜਿਹਾ ਗਾਣਾ ਇੱਕ, ਸੁਣਾ ਕੋਈ ਨਿੱਕਾ ਜਿਹਾ ਗਾਣਾ ਹੋ ਜੇ ਮਾੜਾ ਜਿਹਾ ਇੱਕ ਪੈਰਾ।
ਹੈਂ। ਹੁਣ ਹੁਣ ਗਾਣਾ ਕੋੜਾ ਸੁਣਾਉਣਾ ਰਿਹਾ।
ਚੱਲ ਜਸਮਨ ਬੀਬੀ ਗਾਣਾ ਸੁਣਾਉਣ ਲੱਗੀ, ਕਿਆ ਬੀਬੀ ਸੁਣਾਓ।
ਇੱਕ ਇੱਕ ਗਾਉਂਦੀ ਹੁੰਦੀ ਇੱਕ ਬੇ- ਇੱਕ ਗਾਉਂਦੀ ਹੁੰਦੀ ਸੀ
ਬੀਬੀ ਸੁਣਾਓ, ਸੁਣਾਓ, ਜਿਹੜੀ
ਸੁਣ
ਟਾਹਲੀਆਂ ਪੱਤਾਂ ਵਾਲੀਆਂ।
ਮਰਜ਼ੀ ਸੁਣਾ ਦੋ।
ਉੱਚੀਆਂ ਟੱਲੀਆਂ ਟਾਹਲੀਆਂ ਵੇ ਪੱਤਾਂ ਵਾਲੀਆਂ,
ਜਿਹੜਾ ਕਹਿੰਦਾ ਜਿਹੜੀ ਮਰਜ਼ੀ ਸੁਣਾ।
ਇਹ ਵੀ ਕਹਿੰਦੀ ਅੱਛਾ ਅੱਛਾ
ਮੇਰਾ ਪਤਲਾ ਮਾਹੀ,
ਜਸਮਨ ਵੈਰੀ ਗੁੱਡ।
ਗੁਣ ਗਾਵਾਂ ਦਿਨ ਰਾਤ ਬਸਾਵਾਂ, ਜਿਹਨੂੰ ਸਮਝ ਨਾ ਆਈ। ਗਾਈ ਨਹੀਂ ਹੁੰਦਾ।
ਚੱਲ ਚੱਲ ਚੱਲ।
ਅੱਛਾ, ਅੱਗੇ।
ਉੱਚੀਆਂ ਲੰਮੀਆਂ ਟਾਹਲੀਆਂ ਪੱਤਾਂ ਵਾਲੀਆਂ, ਮੇਰਾ
ਜਿਵੇਂ ਲੱਭੀਆਂ ਨਨੀਆਂ
ਤੁਸੀਂ ਗਾਓ ਨਾਲ ਹੌਲੀ ਹੌਲੀ, ਤੁਸੀਂ ਗਾਓ, ਤੁਸੀਂ ਗਾਓ ਹੌਲੀ ਹੌਲੀ।
ਪਤਲਾ ਮਾਹੀ। ਗੁਣ ਗਾਵਾਂ ਦਿਨ ਰਾਤ, ਸਮਝੇ ਨੂੰ ਸਮਝ ਨਾ
ਹਾਂ, ਤੁਸੀਂ ਗਾਉਂਦਾ ਨਹੀਂ, ਗਾਓ।
ਮੈਨੂੰ ਨਹੀਂ ਆਉਂਦੀ।
ਆਈ।
ਗਾ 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 ਮੁੰਡਿਆ।
ਮਿੱਟੀ ਦਾ ਬਾਵਾ ਬਣਾਉਣੀ ਆ ਮੈਂ, ਮੋਢੇ ਲਾਉਣੀ ਆ, ਤੇ ਦਿੰਨੀ ਆ ਮੈਂ
ਉਹ ਕਰਨ ਦਿਆ।
ਹਾਂ, ਗਾ ਗਾ ਹੌਲੀ ਹੌਲੀ ਗਾਓ ਤੁਸੀਂ ਨਾਲ ਗਾਓ।
ਖੇਸੀ। ਚੁੱਪ ਕਰ ਮਿੱਟੀ ਦਿਆ ਬਾਵਿਆ, ਤੇਰਾ ਪਿਓ ਪਰਦੇਸੀ।
ਪਤਾ ਇੱਕ ਮਿੰਟ। ਵੈਰੀ ਕਰ ਲੋ, ਕਰ ਲੋ, ਕਰੋ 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 ਕਰੋ।
ਮਿੱਟੀ ਦਾ ਬਾਵਾ ਨਾ
ਮੈਂ ਚੁੱਪ ਰਹਿ ਗਿਆ।
ਨਹੀਂ ਨਹੀਂ,
ਬੋਲਦਾ ਨਾ ਏ, ਚੱਲਦਾ ਨਾ ਏ, ਭਰਦਾ ਹੁੰਗਾਰਾ।
ਡਾਂਸ ਕਰੋ ਤੁਸੀਂ, ਗਾਓ ਨਾਲ।
ਟਲ ਛਾਵੇਂ ਬਹਿ ਕੇ ਨਹਾਉਣ ਲੱਗੀ, ਮਿੱਟੀ ਹੋ ਗਿਆ ਗਾਰਾ।
ਚਲੋ। ਆ ਵਾਹ ਬੀਬੀ, ਬੜਾ ਸੋਹਣਾ ਲੱਗਾ ਯਾਰ। ਦੇਖ ਲਾ, ਆਹ ਜਿਹੜੀਆਂ ਰੌਣਕਾਂ ਨਹੀਂ ਲੱਭਦੀਆਂ। ਗੱਬੇ ਜਸਮਨ ਬੈਠਾ, ਮੈਂ ਬੀਬੀ ਦਾ ਪੋਤਾ ਆ, ਇਹ ਪੜਪੋਤਾ ਆ, ਤੇ ਇੱਧਰ ਬੀਬੀ ਦੀ ਨੂੰਹ ਆ।
ਮਿੱਟੀ ਹੋ ਗਿਆ। ਨਾ ਤੇ ਜਾਣਾ ਤੂੰ
ਸਾ ਰੌਣਕ ਮੇਲਾ। ਜ- ਅਹ ਮਨਪ੍ਰੀਤ ਡਿਊਟੀ ਤੇ ਗਈ ਆ, ਉਹ ਵੀ ਆਉਣ ਵਾਲੀ ਆ, ਤੇ ਰੌਣਕਾਂ ਲੱਗ ਜਾਣੀਆਂ ਘਰੇ।
ਮਿੱਟੀ ਦਾ ਬਾਵਾ ਬੋਲ,
ਸੋ ਮਾਲਕ ਦੀ ਮਿਹਰ ਆ ਪੂਰੀ।
ਲਿਆਓ, ਰੱਖ ਦਿਓ, ਜਾਣਾ।
ਮਿੱਟੀ ਦਾ ਬਾਵਾ ਬਣਾਉਣੀ ਆ ਮੈਂ, ਮੋਢੇ ਲਾਉਣੀ ਆ, ਉੱਤੇ ਦਿੰਨੀ ਆ ਮੈਂ ਖੇਸੀ।
ਹਾਂ,
ਮਿੱਟੀ ਦਾ ਬਾਵਾ
ਮੈਂ
ਚਲੋ, ਨਹੀਂ ਨਹੀਂ, ਤੁਸੀਂ ਕਰੋ।
ਨਾ ਬੋਲਦਾ
ਚੁੱਪ ਰਹਿ ਗਿਆ ਮੈਂ।
ਨਹੀਂ, ਚੁੱਪ ਕਰੋ ਤੁਸੀਂ, ਗਾਓ ਗਾਓ ਗਾਓ।
ਨਾ ਏ, ਚੱਲਦਾ।
ਕਹਿੰਦਾ ਮੈਂ ਤਾਂ ਚੁੱਪ ਕੇ ਬਣਾਇਆ।
ਚੁੱਪ ਰਹਿ ਗਿਆ।
ਚਲੋ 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 ਕਰੋ।
ਚਲੋ।
ਕੱਲ ਕੱਲ ਫੇਰ ਬੀਬੀ ਆਪਾਂ ਤੈਨੂੰ ਲੈ ਕੇ ਜਾਣਾ ਕੱਲ, ਜਾਂ ਆ ਕੱਲ ਜਾਵਾਂਗੇ ਦੀਦੀ ਕੇ ਉੱਥੇ ਜੋਤ ਹੋਣਾ ਦੇ ਪਿੰਡ ਲੈ ਕੇ ਜਾਂਦੇ ਤੈਨੂੰ ਕੱਲ, ਸਾਰੇ ਜਾਣੇ ਜਾਵਾਂਗੇ, ਠੀਕ ਆ?
ਹਾਂ।
ਤੈਨੂੰ ਘੁਮਾ ਕੇ ਲਿਆਵਾਂਗੇ ਕੱਲ। ਜੋਤ ਦੇ ਪਿੰਡ ਜਾਣਾ ਜਸਮਨ?
ਹਾਂਜੀ।
ਜਾਣਾ ਜੋਤ? ਜੋਤ ਕੌਣ ਆ ਭਲਾ? ਕੌਣ ਆ ਜੋਤ?
ਕਹ ਭੂਆ ਦਾ ਮੁੰਡਾ।
ਵਾਲਾ ਮੁੰਡਾ।
ਇਹਦਾ ਬੁੱਗਾ ਜਿਹਾ ਸੋਹਣਾ ਜਿਹਾ।
ਪਾਪਾ ਕਦੋਂ
ਹਾਂਜੀ, ਦੇਖੋ ਚਾ ਡੈਡੀ ਗਏ ਆ। ਚੱਲ ਤੁਸੀਂ ਇੱਧਰ ਹੋ ਜਾਓ, ਤੁਸੀਂ ਇੱਧਰ ਹੋ ਜਾਓ, ਇਹ ਤੁਸੀਂ ਜਾਓ ਉੱਧਰ।
ਚੱਲ ਸੰਡੇ ਸੀ।
ਕੋਈ ਨਹੀਂ, ਆ ਲੈਣ ਦੋ ਅੱਗੇ, ਆ ਲੈਣ ਦੋ। ਚੱਲ ਨੱਚ ਕੇ ਦਿਖਾ।
ਸੀਟ ਤੇ ਬਿਠਾਓ।
ਸੀਟ ਤੇ ਬਹਿ ਜੰਨੇ ਆ, ਆ ਲੈਣ ਦੋ ਨਾ। ਬਾਹਰ ਰਹਿਣ ਦੋ, ਇੱਥੇ ਰਹਿਣ ਦੋ।
ਸੀਟ ਤੇ।
ਆਓ, ਸੀਟ ਤੇ ਬਹਿ ਕੇ ਕੀ ਕਰਨਾ?
ਓਏ,
ਗਰਮੀ ਆ ਬਾਹਰ, ਆ ਜਾਓ।
ਆ ਫੜੀ ਆ ਦੇ ਆਈਸਕ੍ਰੀਮ ਅੱਜ
ਆਹ ਉਹ ਆਈਸਕ੍ਰੀਮ ਜਸਮਨ ਲਈ। ਓ ਓ ਬਣ ਗਈ ਗੱਲ, ਆ ਬਣੀ ਗੱਲ,
ਆ ਹੀ ਆ।
ਓਏ, ਕੀ
ਉਹ
ਆ ਬਣੀ ਗੱਲ।
ਇਹ ਕੀ ਲੈਂਦਾ ਓਏ?
ਇਹ
ਆਈਸਕ੍ਰੀਮ।
ਲਿਆ, ਮੈਂ
ਇਹ ਤੇਰੇ ਵਾਸਤੇ ਸਾਰੇ ਲਈ ਆ।
ਆ ਆ
ਨਹੀਂ, ਜਸ ਜਸਮਨ ਵਾਸਤੇ ਆ,
ਕਿਆ ਮੇਰੇ ਵਾਸਤੇ ਆਏ?
ਨਹੀਂ।
ਜਸਮਨ ਵਾਸਤੇ ਹੀ।
ਉਹ ਡੈਡੀ ਮਿਲਕ ਕਿੱਥੇ ਆ?
ਚਲ ਕੋਈ ਨਹੀਂ, ਇਹਨੂੰ ਕਹਿਣਾ ਲੈ ਆਉਂਗਾ ਆਉਂਦਾ।
ਪਾਪਾ ਉਧਰ ਬਹਿ ਗਏ ਜਾ ਕੇ।
ਡੈਰੀ ਮਿਲਕ ਕਿੱਥੇ ਆ?
ਪਾਪਾ ਰੁੱਸ ਗਿਆ ਤੇ।
ਨਹੀਂ ਨਹੀਂ, ਕਾਲਾ ਕਾਲਾ।
ਆ ਚੱਲ ਚਮਚਾ ਲੈ।
ਆ ਬੀਬੀ ਨੇ ਵੀ ਦੇ ਦੋ ਬੀ-
ਤੇਰੇ ਆ ਗਿਆ ਹੁਣ।
ਮੇਰੇ ਨਹੀਂ ਨਹੀਂ ਮੈਂ ਮਿੱਠਾ ਕਿੰਨਾ ਹੀ ਖਾਦਾ, ਹੁਣ ਮੇਰਾ ਦਿਲ ਨਹੀਂ ਕਰਨ ਦਿਆ।
ਡੈਡੀ ਨੂੰ ਤੇਰੇ ਕੋਲ ਆ।
ਖਾਣੀ ਆ ਥੋੜੀ
ਨਾ ਨਾ ਨਾ।
ਉਹ ਲੈ ਲਓ ਫਿਰ ਤੁਸੀਂ।
ਕੋਈ ਨੀ, ਮੈਂ ਜਸਮਨ ਕੋ ਲੈ ਲੈਣਾ ਜਸਮਨ ਖਾਣ ਡਿਆ ਕਿ ਦੂਰੀ।